ਬਿਲਕੁਲ ਸ਼ੈਡਾਂ ਦਾ
ਮਹਾਰਾਜ, ਸ਼ੈੱਡਾਂ ਦਾ ਨਜ਼ਾਰੇ ਵੱਜ ਗਏ ਜੀ।
ਕੀ ਹਾਲ ਹੈ ਮਹਾਰਾਜ? ਮਹਾਰਾਜ ਸਾਹਿਬ ਆ ਜਾਓ।
ਆਓ ਮਹਾਜਨ ਜੀ, ਆ ਜਾਓ। ਕੀ ਹਾਲ ਹੈ?
ਉਹ ਵੱਡਾ ਘੋੜਾ ਪਰਲੇ ਪਾਸੇ ਟਰੱਕ ਦੇ ਥੱਲੇ, ਉਹਦੇ ਸ਼ੈੱਡ ਦੇ ਥੱਲੇ ਲੱਗਾ ਜੀ ਇਹਦਾ।
ਉਹ ਅਗਲਾ ਹਾਂ।
ਮੰਤਰੀ ਸਾਹਿਬ, ਸਿਰਫ ਇੱਕੋ ਮੁਸ਼ਕਲ ਆਉਂਦੀ ਜੇ ਸ਼ੈੱਡਾਂ ਦੀ, ਜਿਹੜੇ ਪਨਾਲੇ ਨਹੀਂ ਆਪਾਂ ਨੂੰ ਮਿਲੇ।
ਸਾਈਡ ਤੇ।
ਅੱਛਾ।
ਉਹ ਸਾਰਾ ਜਿੱਦਾਂ ਆਹ ਢੇਰੀ ਜੇ ਨਾ, ਸਾਰਾ ਇਹਦੇ ਵਿੱਚ ਢੇਰੀ 'ਚ ਸਾਰਾ ਪਾਣੀ ਡੰਪ ਹੋ ਜਾਂਦਾ ਹੈ।
ਅੱਛਾ।
ਇਹ ਕਿਤੇ ਪਨਾਲਿਆਂ ਦਾ ਥੋੜ੍ਹਾ ਹੋ ਜਾਣਾ ਆਪਣਾ, ਫਿਰ ਤਾਂ ਬਹੁਤ ਜ਼ਿਆਦਾ।
ਨਾ ਨਾ, ਇਹ ਵੀ ਕਰਾ ਦਿੰਦੇ।
ਜਿੱਦਾਂ ਅੰਮ੍ਰਿਤਸਰ ਮੰਡੀ 'ਚ ਨਾ ਪਨਾਲੇ ਦੇ ਕੇ ਨਾ ਆਪਾਂ ਜੇ ਸੀਵਰੇਜ ਪਾਏ ਸੜਕ 'ਚ, ਇਹਨਾਂ 'ਚੋਂ ਨਾ ਪਾਣੀ ਡੰਪ ਕਰਤਾ।
ਆਹੋ। ਨਹੀਂ ਨਹੀਂ, ਬਣਾ ਲੈਣਾ ਪਾਉਂਦੇ ਕੁਝ।
ਹਾਂਜੀ, ਆਹ ਵੇਖੋ, ਆਹ ਜਿੱਦਾਂ ਇਹ ਹਰ ਦੀ ਢੇਰੀ ਆ, ਇਹਨੂੰ ਸਾਰਾ ਨੁਕਸਾਨ ਹੈ, ਜਿੰਨਾ ਸ਼ੈੱਡ ਦਾ ਪਾਣੀ ਨਾ ਉਹ ਸਾਰਾ ਇੱਥੇ ਆ ਗਿਆ।
ਮੈਂ ਆਖਿਆ ਹਾਂ ਹਾਂ।
ਉੱਪਰ ਤੇ ਤਰਪਾਲ ਪਾਈ ਹੈ ਪਰ ਪਾਣੀ ਥੱਲੇ ਨੂੰ ਲੰਘ ਗਿਆ।
ਅੱਛਾ, ਉਹ ਕਿੱਦਾਂ ਵੀ ਸ਼ੇਰਾ, ਠੀਕ ਆ?
ਆਓ ਆਓ, ਮਿਲੋ, ਆ ਗਏ।
ਬਾਕੀ ਸ਼ੈੱਡਾਂ ਦਾ ਬੜਾ ਸੁੱਖ ਹੋਇਆ, ਵੇਖੋ ਜੀ, ਨਾਲ ਇਕੱਠਾ ਪੂਰਾ ਮੀਂਹ ਚ ਬਚਾਅ ਆ ਜੀ।
ਹੂੰ।
ਤੁਸੀਂ ਰੀਆਂ ਫਰਨੀ ਤੇ।
ਹਾਂ। ਹੂੰ। ਅੱਛਾ, ਇੱਦਾਂ ਢੇਰ ਲਾ ਦਿੰਦੇ?
ਉਹ ਭਾਜੀ ਕੰਡਾ ਹੋ ਜਾਂਦਾ ਨਾ, ਕੰਡਾ ਕਰਕੇ ਤੇ ਮੁੜ ਕੇ
ਹਾਂਜੀ, ਉਹ ਇਹ ਵੀ ਇਦਾਂ ਹੀ ਹੈ।
ਹਾਂ, ਇੱਕੋ ਆਰਤੀ ਦਾ।
ਸੁੱਟ ਦਿੰਦੇ ਆ ਇਹ
ਹਾਂ, ਇੱਕ ਤਾਂ ਇਕੱਠਾ ਦੋ ਜਣੇ
ਇਹ ਇੱਕ ਆਰਤੀ ਦਾ ਜੇ,
ਜ਼ਿਮੀਂਦਾਰਾਂ ਦਾ।
ਹੈਂ?
ਇਹ ਇੱਕ ਆਰਤੀ ਦਾ, ਇਸ ਤੋਂ ਪਰਲਾ ਦੂਜਾ ਆਰਤੀ ਆ, ਤੇ ਸਾਈਡ 'ਚ ਪੰਜ ਕੁ ਆਰਤੀ ਆ ਜਾਂਦੇ ਆ।
ਅੱਛਾ ਅੱਛਾ।
ਇਹ ਜਿਹਨਾਂ ਕੋਲ ਪਹਿਲੋਂ ਫੜ ਸਨ ਨਾ ਜੀ ਇੱਥੇ।
ਆਹ ਆਰਤੀ ਹਰਦੀਪ ਸਿੰਘ ਜੀ,
ਆਹ ਕਿੱਦਾਂ ਜੀ,
ਠੀਕ ਆ ਬਾਈ।
ਇਹਨੂੰ ਨਜ਼ਾਰੇ ਲੱਗ ਗਏ।
ਇੱਕ ਇਕੱਠਾ ਬਣੀ ਆ ਮੌਜ ਛੱਡ ਦੀ?
ਹਾਂਜੀ ਹਾਂਜੀ, ਮੌਜ ਬੜੀ ਬੜੀ ਜੀ, ਬਹੁਤ ਬਹੁਤ ਮੌਜ ਹੈ ਜੀ।
ਹਾਂ
ਗੱਡੀਆਂ ਲਾਈਆਂ, ਟਰਾਲੀਆਂ ਰੱਖਣੀਆਂ, ਆਨੰਦ ਬਣੇ ਪਏ
ਇਸ ਕਰਕੇ ਸਾਰਾ ਕਵਰ ਕੀਤਾ ਇਹਨਾਂ ਵੀ ਚਲੋ ਭਿੱਜੇ ਨਾ ਘੱਟੋ ਘੱਟ।
ਹਾਂ
ਜ਼ਿਮੀਂਦਾਰ। ਲਾਈਟਾਂ ਵੀ ਇਹੋ ਜਿਹੀਆਂ ਲੱਗ ਗਈਆਂ ਜੀ, ਕੀੜੀਆਂ ਦਿਖਦੀਆਂ ਥੱਲੇ
ਆਹ ਵੇਖੋ ਜੀ, ਉਹ ਵੇਖੋ ਰੌਂਡ ਲਾਈਟਾਂ LED।
ਹਾਂ।
ਲਾਈਟਾਂ ਬਹੁਤ।
ਆਦਾ ਲਾਈਟਾਂ ਬਹੁਤ ਹੋ ਗਈ।
ਇੱਧਰ ਉਧਰ ਬਾਹਰ ਨੂੰ ਟਾਵਰ ਵੱਖਰੇ ਨੇ ਤੇ ਇੱਥੇ ਕਨੈਕਸ਼ਨ ਦਾ ਕਿ ਘਰ ਦੇ ਉੱਪਰ ਲਾਈਟ ਬਾਹਰ ਨੂੰ ਵੱਖਰੀ ਲੱਗੀ।
ਹਾਂ, ਚਲੋ ਵਧੀਆ ਜੀ।
ਸੀਵਰੇਜ ਵਾਸਤੇ ਵੱਡੀ ਮੋਟਰ ਲੱਗ ਗਈ ਇੱਥੇ।
ਕੋਈ ਤੰਗੀ ਤੇ ਨਹੀਂ ਹੈਂ?
ਨਹੀਂ, ਕੋਈ ਤੰਗੀ ਨਹੀਂ ਸਰ, ਜਾਂਦੇ ਹਾਂਜੀ ਹਾਂਜੀ,
ਬਾਰਦਾਨਾ ਵਗੈਰਾ ਦੀ ਠੀਕ ਆ? ਉਹ ਇੰਸਪੈਕਟਰ ਦੀ ਤੰਗ ਕਰਦੇ?
ਨਹੀਂ, ਕੁਛ ਨਹੀਂ ਕਰਦੇ।
ਵੇਖ ਲਓ, ਤੰਗ ਕਰਦੇ।
ਨਹੀਂ ਜੀ, ਆਂਦੇ ਕਿਸੇ ਚੀਜ਼ ਦੀ ਗੱਲ ਹੀ ਕੋਈ ਨਹੀਂ ਜੀ, ਬਹੁਤ ਨਜ਼ਾਰੇ ਆ।
ਲਾਈਟਾਂ ਤੇ ਸਾਹਿਬ ਦੇ ਕੀੜੀ ਵੀ ਤੁਰੂ ਵੀ ਦਿਸੂ ਰਾਤ ਨੂੰ ਜੀ।
ਅੱਛਾ, ਕਰਨੀ ਹੈ ਜੀ, ਕਰੋ ਜੀ, ਕਰੋ। ਆ ਜਾਓ। ਹਾਂ।
एक सेकंड देख लेते, लाइट देख लेते हैं।
ਹਾਂ। ਕਿੱਦਾਂ ਜੀ, ਠੀਕ ਹੋ?
ਪੇਮੈਂਟ ਨਾਲ ਨਾਲ ਪਈ ਜਾ ਰਹੀ ਹੈ ਜੀ, 2 ਦਿਨ ਬਾਅਦ ਪੇਮੈਂਟ ਆਈ ਜਾਂਦੀ।
ਪੇਮੈਂਟ ਕਿਹਦੇ ਚ ਆ ਜੀ?
ਅੱਜ ਦੋ, ਹਾਂਜੀ
ਇਹ 26 ਤਰੀਕ ਦੀ ਆ ਗਈ ਹੈ ਜੀ ਸਰ।
48
ਕਰਦਾ
ਸਰ, 2 ਦਿਨ ਬਾਅਦ ਆਈ ਜਾਂਦੀ ਖਰੀਦ ਤੋਂ ਬਾਅਦ।
ਆਈ ਜਾਂਦੀ, ਆਈ ਪੇਮੈਂਟ ਆਈ ਜਾਂਦੀ।
ਉੱਤੇ ਵੇਖੋ, ਪਤਾ ਨਹੀਂ ਆਊ
ਉਹ ਲੱਗਾ ਕੈਮਰਾ।
ਹੈ ਉਹਨੇ ਉਹ ਸਾਈਡ ਕਰ ਲੂਗਾ।
ਜੱਗੇ, ਤੇਰਾ ਕੰਮ ਹੀ ਬੜਾ ਖਲਾਰਾ ਬੜਾ ਤੇਰਾ।
ਓਏ ਉਹ ਕੀ ਕਰਾਂ ਮੈਂ,
ਇਹਨੂੰ ਤੋੜਾ ਲੈ ਕੇ ਦੇਣਾ ਮੰਡੀ 'ਚ।
ਬੋਰੀ ਲੈ ਲਈਏ ਇੱਕ।
ਮੁੜ ਕੇ ਬੰਦੇ ਨਾਰਾਜ਼ ਹੋ ਜਾਂਦੇ ਜੀ।
ਬੋਰੀ ਇੱਕ ਨਾਲ ਹੀ ਸਰ ਜਾਂਦਾ।
ਦੋ ਮੇਰੇ ਆ, ਇੱਕ ਮੱਲੀ ਦਾ ਆ, ਮੁੜ ਕੇ ਉਹ ਕਹਿੰਦਾ ਮੇਰਾ ਨੀ ਲਾਇਆ ਵਿੱਚ ਆਹ ਕਰ ਲਓ।
ਠੀਕ ਆ ਨਾ ਪ੍ਰਦੀਪ?
ਹਾਂ,
ਇੱਕ ਮਿੰਟ ਹੋ ਗਿਆ, ਡਨ।
ਲੈ,
ਚਲੋ ਤਾਂ ਚੱਕ ਦੀ ਜਰਾ।
ਠੀਕ ਹੈ।
ਹਾਂ, ਠੀਕ ਹੈ, ਓਕੇ, ਡਨ।
ਹਾਂਜੀ ਸਰ, ਅੱਜ ਮੰਡੀਆਂ ਦਾ ਜਾਇਜ਼ਾ ਲਿਆ ਜਾ ਰਿਹਾ।
ਅੱਜ ਅਜਨਾਲਾ ਮੰਡੀ ਦੇ ਵਿੱਚ ਆਏ ਸੀਗੇ ਕਿਉਂਕਿ ਕੱਲ ਸ਼ਾਮੀ ਬਹੁਤ ਬਰਸਾਤ ਹੋਈ, ਤੂਫਾਨ ਆਇਆ, ਮੀਂਹ ਬੜਾ ਪਿਆ ਸੀਗਾ, ਰਾਤ ਵੀ ਮੀਂਹ ਪੈਂਦਾ ਰਿਹਾ ਤੇ ਮੈਂ ਦੇਖਣ ਆਇਆ ਕਿ ਸਾਡੀਆਂ ਮੰਡੀਆਂ ਦਾ ਕੀ ਹਾਲ ਹੈ। ਸੋ ਬੜੀ ਇੱਕ ਬਾਬੇ ਦੀ ਕਿਰਪਾ ਹੋਈ, ਜਿਹੜੇ ਆਪਾਂ ਸ਼ੈੱਡ ਬਣਾਏ ਸੀ ਉਹਦਾ ਬਹੁਤ ਫਾਇਦਾ ਹੋ ਰਿਹਾ ਕਿਸਾਨਾਂ ਨੂੰ। ਕੋਈ ਕਣਕ ਸਾਰੀ ਬਚੀ ਆ ਔਰ ਸਾਰੇ ਪ੍ਰਬੰਧ ਜਿਹੜੇ A1 ਆ। ਬਾਰਦਾਨਾ ਜਿਹੜੀ ਲੋਡਿੰਗ ਦਾ ਕੰਮ ਆ ਉਹ ਵੀ ਨਾਲ ਨਾਲ ਟਰੱਕਾਂ 'ਤੇ ਹੋਈ ਜਾਂਦਾ ਹੈ ਤੇ ਪੇਮੈਂਟ ਜਿਹੜੀ ਉਹ 48 ਘੰਟੇ 'ਚ ਕਿਸਾਨਾਂ ਦੇ ਖਾਤੇ 'ਚ ਆਈ ਜਾਂਦੀ ਹੈ। ਸੋ ਇਸ ਕਰਕੇ ਮੈਂ ਦੇਖਣ ਆਇਆ ਸੀ। ਸੋ ਸਭ ਵਧੀਆ, ਆੜ੍ਹਤੀ ਭਰਾ ਵੀ ਖੁਸ਼ ਨੇ, ਲੇਬਰ ਵਾਲੇ ਵੀ ਖੁਸ਼ ਨੇ, ਕਿਸਾਨ ਵੀ ਖੁਸ਼ ਹੈ। ਵਧੀਆ ਕੰਮ ਚੱਲਣ ਡਿਆ। ਮਾਨ ਸਾਹਿਬ ਦੀ ਸਰਕਾਰ ਨੇ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਕਿ ਕਿਸੇ ਵੀ ਧਿਰ ਨੂੰ ਮੰਡੀ ਦੇ ਵਿੱਚ ਕੋਈ ਸਮੱਸਿਆ ਨਾ ਹੋਵੇ।
ਪਿਛਲੀਆਂ ਸਰਕਾਰਾਂ ਨੂੰ ਕਿੰਨਾ ਕੁ ਬਦਲਾਅ ਦੇਖਦੇ ਹੁਣ ਜਿਣਸ ਦੀ ਚੁਕਾਈ ਤੋਂ?
ਆਹ ਬਦਲਾਅ ਤੁਸੀਂ ਵੇਖੋ, ਪਿਛਲੇ ਸਮੇਂ ਵੇਂਦੇ ਇੱਦਾਂ ਦੇ ਸ਼ੈੱਡ ਹੈਗੇ ਕਿਤੇ? ਸ਼ੈੱਡ ਬਣ ਗਏ, ਪੇਮੈਂਟ ਜਿਹੜੀ ਜਿੱਦਾਂ ਹੁਣ ਪੈਂਦੀ ਹੈ, ਪਹਿਲਾਂ ਕਦੀ ਇੱਦਾਂ ਪੇਮੈਂਟ ਪਈ? ਔਰ ਬਾਰਦਾਨਾ ਜਿੱਦਾਂ ਆਉਂਦਾ, ਜਿੱਦਾਂ ਲੋਡਿੰਗ ਦਾ ਕੰਮ ਹੋ ਰਿਹਾ, ਨਾਲੋਂ ਨਾਲ ਮੰਡੀ ਖਾਲੀ ਹੋ ਰਹੀ ਹੈ। ਪਹਿਲਾਂ ਕਦੀ ਹੋਇਆ ਹੀ ਨਹੀਂ। ਹੁਣ ਤਾਂ ਸਾਡੇ ਅਫਸਰ ਸਾਰੇ ਲੱਗੇ ਇਸੇ ਕੰਮ ਦੇ ਉੱਤੇ।
ਵੱਡੇ ਅਫਸਰਾਂ ਦੀ ਤੈਨਾਤੀ ਕੀਤੀ ਗਈ ਹਰ ਮੰਡੀ।
ਵੱਡੇ ਅਫਸਰਾਂ ਦੀ ਡਿਊਟੀ ਲਾਈ ਆ, ਸਾਰਿਆਂ ਦੀ ਮੰਡੀਆਂ ਦੇ ਹਿਸਾਬ ਨਾਲ ਡੀਸੀ ਨੇ ਡਿਊਟੀ ਲਾਈ ਆ ਔਰ ਵਧੀਆ, ਕਿਸੇ ਨੂੰ ਕੋਈ ਤੰਗੀ ਨਹੀਂ। ਕਿਸਾਨ ਤੋਂ ਮੰਡੀ 'ਚ ਆਉਂਦਾ ਬੜਾ ਘੱਟ, ਕਿਸਾਨ ਆਉਂਦਾ ਬਾਹਰੋਂ ਕੰਡਾ ਕਰਾ ਕੇ ਲਾਹ ਜਾਂਦਾ ਤੇ ਆੜ੍ਹਤੀ ਜੋ ਮਤਲਬ ਆਪਣੀ ਤਰਾਈ ਕਰਦੇ ਜਿਹੜਾ ਬਹੁਤ ਵਧੀਆ।
ਪਹਿਲੇ ਸਮਿਆਂ 'ਚ ਬੜੀ ਬਾਰਦਾਨੇ ਦੀ ਪ੍ਰੋਬਲਮ ਆਉਂਦੀ ਰਹੀ ਹੈ।
ਨਾ ਜੀ, ਅੱਜ ਕੱਲ੍ਹ ਕਿਤੇ ਕੋਈ ਪ੍ਰੋਬਲਮ ਨਹੀਂ, ਬਾਰਦਾਨਾ ਵਾਧੂ ਪਿਆ, ਬਹੁਤ ਬਾਰਦਾਨਾ, ਜਿੰਨਾ ਮਰਜ਼ੀ ਭਰੀ ਜਾਓ, ਜਿੰਨਾ ਮਰਜ਼ੀ ਲਈ ਜਾਓ। ਲੋਡਿੰਗ ਦੀ ਵੀ ਕੋਈ ਪ੍ਰੋਬਲਮ ਨਹੀਂ।
ਮੰਤਰੀ ਸਾਹਿਬ, ਕਿਸਾਨਾਂ ਨੂੰ ਕੋਈ ਅਪੀਲ?
ਨਾ, ਕਿਸਾਨਾਂ ਨੂੰ ਅਪੀਲ ਆ ਵੀ ਕਣਕ ਵੱਢੋ ਜਲਦੀ ਜਲਦੀ, ਮੌਸਮ ਸਾਥ ਦੇਵੇ। ਮਹਾਰਾਜ ਨੂੰ ਅਪੀਲ ਆ ਕਿ ਸਾਨੂੰ 5-7 ਦਿਨ ਦੇ ਦੇ, 5-7 ਦਿਨਾਂ 'ਚ ਕੰਮ ਫਤਿਹ ਹੋ ਜਾਣਾ, ਸਾਡੀ ਫਸਲ ਨਾ ਖਰਾਬ ਹੋ ਜਾਏ।